जानवरों ਦੇ ਚੋਂ ਗਿੱਦੜ ਸਭ ਤੋਂ ਡਰਪੋਕ ਜਾਨਵਰ ਹੈ ਆਪਣੇ ਛਾਇਆ ਤੋਂ ਵੀ ਡਰਦਾ ਹੈ ਕਈ ਦਫਾ ਇਸ ਨੂੰ ਆਪਣੀ ਆਵਾਜ਼ ਤੋਂ ਵੀ ਡਰ ਲੱਗ ਜਾਂਦਾ ਹੈ ਹਰ ਵਕਤ ਭੈ ਬੇਕਤ ਡਰਿਆ ਡਰਿਆ ਰਹਿਣਾ ਕੁਝ ਮਨੁੱਖ ਵੀ ਹਰ ਵਕਤ ਭੈ ਬੇਕਤ ਹਰ ਵਕਤ ਡਰੇ ਡਰੇ ਡਰਾਕਲ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ ਜੋ ਰਿਸਕ ਨਹੀਂ ਲੈ ਸਕਦਾ ਜੋ ਖਤਰਿਆਂ ਨਾਲ ਖੇਡ ਨਹੀਂ ਸਕਦਾ ਜੋ ਖਤਰੇ ਨੂੰ ਆਪਣੇ ਦਾਮਨ ਵਿੱਚ ਰੱਖ ਨਹੀਂ ਸਕਦਾ ਯਕੀਨ ਜਾਨੋ ਕੋਈ ਮਹਾਨ ਗੰਭੀ ਨਹੀਂ ਕਰ ਸਕਦਾ ਇਤਨੀ ਮਹਾਰਸ ਕਰਦੇ ਆਂ ਦਾਕਲ ਅਜ ਤੋ ਕੋ ਗਾਲਬਨ 8-9 ਸਾਲ ਪੁਰਾਣੀ ਗੱਲ ਇੱਕ ਸੱਜਣ ਦੇ ਬੋਲ ਮੈਨੂੰ ਚੇਤੇ ਆਏ ਮੈਨੂੰ ਕਹਿਣ ਲੱਗਾ ਗਏ ਨਹੀਂ ਜੀ ਤੁਸੀਂ ਇਤਨਾ ਸਫਰ ਨਾ ਕਰਿਆ ਕਰੋ ਤੇ ਮੈਨੂੰ ਕਹਿ ਬਈ ਇਤੇ ਆਪਣੀ ਆਪਣੀ ਸੇਵਾ ਦੇ ਆਧਾਰ ਤੇ ਗੱਲ ਹੈ ਜਿਸ ਢੰਗ ਦੀ ਦਾਸ ਦੀ ਸੇਵਾ ਹੈ ਕਰਨੀ ਹੈ ਉਸ ਢੰਗ ਨਾਲ ਤੇ ਰੋਜ਼ ਸਫਰ ਕਰਨਾ ਹੀ ਪੈਂਦਾ ਹੈ ਤੇ ਮੈਂ ਕਿ ਤੁਸੀਂ ਮੇਰੇ ਮਿੱਤਰ ਹੋ ਇਹ ਰਾਏ ਮੈਨੂੰ ਕਿਉਂ ਦੇ ਰਹੇ ਹੋ ਕਿ ਨਾ ਸਫਰ ਨਾ ਕਰਿਆ ਕਰੋ ਉਸ ਸਾਲ ਇੰਡੀਆ ਵਿੱਚ ਕੋਈ ਦੋ ਤਿੰਨ ਵੱਡੇ ਟ੍ਰੇਨਾਂ ਦੇ ਐਕਸੀਡੈਂਟ ਹੋ ਗਏ ਸਨ ਬੱਸਾਂ ਬਲ ਟਕਰਾਈਆਂ ਸਨ ਔਰ ਇੱਕ ਦੋ ਹਵਾਈ ਜਹਾਜ਼ ਵੀ ਕ੍ਰੈਸ਼ ਹੋ ਗਿਆ ਸਮ ਇੱਕੋ ਹੀ ਸਾਲ ਦੇ ਵਿੱਚ ਇਹ ਸਾਰੇ ਹਾਦਸੇ ਹੋਏ ਸ। ਉਹ ਮੈਨੂੰ ਕਹਿਣ ਲੱਗਾ ਦੇਖਦੇ ਨਹੀਂ ਪਏ ਰੇਲਾਂ ਦੇ ਐਕਸੀਡੈਂਟ, ਬੱਸਾਂ ਦੇ ਟਕਰਾਓ, ਹਵਾਈ ਜਹਾਜ਼ ਤੱਕ ਕ੍ਰੈਸ਼ ਹੋ ਗਏ ਨੇ। ਤੋਂ ਮੈਂ ਹੱਥ ਜੋੜ ਕੇ ਕਹਿਨਾ ਤੁਸੀਂ ਇਤਨਾ ਸਫ਼ਰ ਨਾ ਕਰਿਆ ਕਰੋ। ਮੈਂ ਕਿਹਾ ਮਿੱਤਰਾ ਫਿਰ ਮੇਰੀ ਇੱਕ ਗੱਲ ਸੁਣ। ਮੌਤ ਸਿਰਫ ਹਵਾਈ ਜਹਾਜ਼ ਦੇ ਵਿੱਚ ਨਹੀਂ ਆਉਂਦੀ। ਰੇਲ ਦੇ ਵਿੱਚ ਨਹੀਂ, ਬੱਸ ਦੇ ਵਿੱਚ ਨਹੀਂ। ਘਰ ਦੇ ਚੀ ਨਹੀਂ ਮੌਤ ਘਰ ਦੇ ਚ ਵੀ ਆਉਂਦੀ ਹੈ। ਔਰ 99% ਮਨੁੱਖ ਘਰ ਦੇ ਚ ਮਰਦੇ ਨੇ। ਫਿਰ ਤੂੰ ਮੈਨੂੰ ਆਖੇਗਾ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਤੇ ਬੰਦੇ ਮਰ ਜਾਂਦੇ। ਤੇ ਪਤਾ ਫਿਰ ਮੈਨੂੰ ਕੀ ਆਖਣ ਲਗਾ। ਇਨਾ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ ਇਹ ਅਕਲ ਤੂੰ ਆਪਣੇ ਕੋਲ ਹੀ ਰੱਖ। 99% ਮਨੁੱਖ ਘਰ ਦੇ ਚ ਮਰਦੇ ਨੇ। ਫਿਰ ਤੇ ਕਹਿਣਾ ਚਾਹੀਦਾ ਘਰ ਬਿਲਕੁਲ ਨਹੀਂ ਜਾਣਾ ਚਾਹੀਦਾ ਕੋਈ ਘਰ ਦੇਚ ਬੰਦਾ ਮਰ ਜਾਂਦਾ ਹੈ ਘਰ ਦੇ ਚੋਂ ਜਨਾਜ਼ਾ ਨਿਕਲਦਾ ਹੈ ਘਰ ਦੇ ਚੋਂ ਅਰਥੀ ਨਿਕਲਦੀ ਹੈ ਡਰਿਆ ਹੋਇਆ ਮਨੁੱਖ ਮਰਨ ਤੋਂ ਪਹਿਲੇ ਮਰ ਚੁਕੇ ਹੁੰਦਾ ਹੈ ਜੇ ਵੀ ਮੈਰਸ ਕਰਾ ਪਰ ਡਰੇ ਹੋਏ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ ਕਹਿੰਤ ਕਬੀਰ RAM ਗੁਨ ਗਾਓ ਆਪਨਾ ਡਰੋ ਨਾ ਅਵਰ ਡਰਾਓ ਕਬੀਰ ਕਹਿੰਦੇ ਨੇ ਮੈਂ ਉਸ ਅਵਸਥਾ ਤੇ ਪਹੁੰਚ ਗਿਆ ਨਾ ਖੁਦ ਡਰਦਾ ਨਾ ਕਿਸੇ ਨੂੰ ਡਰਾਂਦਾ ਭਗਤ ਬ੍ਰਹਮ ਗਿਆਨੀ ਦੇ ਲਕਸ਼ਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਢੰਗ ਨਾਲ ਬਿਆਨ ਕਰਦੇ ਨੇ ਭੈ ਕਾ ਹੂੰ ਕੋ ਦੇਤ ਨਹਿ ਨੈ ਭੈ ਮਾਨਤ ਆਨ ਕਹੁ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾ ਕਿਸ ਨੂੰ ਆਖੋਗੇ ਬ੍ਰਹਮ ਗਿਆਨੀ ਕੌਣ ਭਗਤ ਹੈ ਸਾਹਿਬ ਕਹਿੰਦੇ ਨੇ ਕਿਸੇ ਦਾ ਡਰ ਮੰਨਦਾ ਨਹੀਂ ਕਿਸੇ ਨੂੰ ਡਰ ਦਿੰਦਾ ਨਹੀਂ ਜੋ ਕਿਸੇ ਨੂੰ ਡਰਾਉਂਦਾ ਹੈ ਉਹ ਦੁਸ਼ਟ ਹੈ ਔਰ ਕੋਈ ਕਿਸੇ ਕੋਲ ਡਰਦਾ ਹੈ ਤਾਂ ਕਾਇਰ ਹੈ ਕਾਇਰ ਮਨੁੱਖ ਭਗਤ ਨਹੀਂ ਹੋ ਸਕਦਾ ਔਰ ਦੁਸ਼ਟ ਬੰਦਾ ਵੀ ਧਾਰਮਕ ਨਹੀਂ ਹੋ ਸਕਦਾ ਹੈ ਦੁਸ਼ਟ ਡਰਾਉਂਦਾ ਹੈ ਕਾਇਰ ਡਰਦਾ ਹੈ ਇਹ ਦੋਵੇਂ ਭਾਵੇਂ ਹੋਰ ਕੁਝ ਵੀ ਬਣ ਜਾਣ ਭਗਤ ਨਹੀਂ ਬਣ ਸਕਦੇ ਇਹ ਧਾਰਮਕ ਨਹੀਂ ਦੁਸ਼ਟ ਡਰਾਂਦਾ ਹੈ ਕਾਇਰ ਡਰਦਾ ਹੈ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫਰਮਾਨ ਭੈ ਕਾ ਹੂੰ ਕੋ ਦੇਤ ਨਹਿ ਨਹਿ ਭੈ ਮਾਨਤ ਆਨ ਕਹੁ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਜੋ ਨਾ ਡਰਦਾ ਹੈ ਨਾ ਡਰਾਂਦਾ ਹੈ ਬਸ ਬ੍ਰਹਮ ਗਿਆਨੀ ਸਤਿਗੁਰੂ ਕਹਿੰਦੇ ਨੇ ਉਸ ਨੂੰ ਆਖੋ ਧਾਰਮਿਕ ਮਨੁੱਖ ਉਹ ਹੈ ਨਾ ਦੁਸ਼ਟ ਹੈ کائر ہے نہ ڈراندہ ہے نہ ڈردہ ہے نے ڈر صرف موت دا ہی ہے اور کسی چیز دا نہیں اور لالسا صرف جیون دی ہے اور کسی چیز دی نہیں تسی آخو گے تے یہ گل پوری نہیں اتر دی صرف ڈر موت دا ہی ہے ہاں پر آپ دی گیاتلی ارض کرا ودوانہ نے دھارمک پورشان نے موت ایک نہیں منی ਕਈ ਤਰ੍ਹਾਂ ਦੀ ਮੌਤ ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਨਹੀਂ ਮੰਨੀ ਕਈ ਤਰ੍ਹਾਂ ਦੀ ਜ਼ਿੰਦਗੀ ਤੇ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਫਿਰ ਮੌਤ ਵੀ ਕਈ ਤਰ੍ਹਾਂ ਦੀ ਹੈ ਔਰ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਲਾਲਸਾ ਵੀ ਕਈ ਤਰ੍ਹਾਂ ਦੀ ਜ਼ਿੰਦਗੀ ਦੀ ਹੈ ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਡਰ ਵੀ ਮੌਤ ਦਾ ਬਹੁ ਪ੍ਰਕਾਰ ਹੈ ਮੈਂ ਪ੍ਰਥਮ ਮੌਤ ਦੀ ਗੱਲ ਕਰ ਲਵਾਂ ਜ਼ਿੰਦਗੀ ਦਾ ਪਤਾ ਚੱਲ ਜਾਏਗਾ ਮੌਤ ਕਈ ਤਰ੍ਹਾਂ ਦੀ ਹੈ ਸਰੀਰਕ ਮੌਤ ਮਾਨਸਿਕ ਮੌਤ ਆਰਥਿਕ ਮੌਤ ਸਮਾਜਿਕ ਮੌਤ ਰਾਜਨੈਤਿਕ ਮੌਤ ਧਾਰਮਿਕ ਮੌਤ ਇੱਕ ਮੌਤ ਨਹੀਂ ਹੈ ਇਸ ਚੱਕਰ ਚ ਨਾ ਪੈਣਾ ਕਿ ਸਿਰਫ ਹੈ ਮਨੁੱਖ ਜ਼ਿੰਦਗੀ ਵਿੱਚ ਇੱਕ ਦਫਾ ਮਰਦਾ ਹੈ ਕਈ ਦਫਾ ਮਰਦਾ ਹੈ ਇਹ ਵੀ ਮਰਜ਼ ਕਰਦੇ ਆ ਮੈਂ ਦੁਹਰਾ ਦੇਵਾਂ ਸਰੀਰਕ ਮੌਤ ਮਾਨਸਿਕ ਮੌਤ ਆਰਥਿਕ ਮੌਤ سماجک موت, موت دارمک موت دھارمک موت پرتھمج لائیے شریرک موت جو سواس آ رہے رک جان اور جو اندروں باہر نکل رہے نے سارے نکل جان موت یہ شریرک موت ਆਮਦਾ ਹੋਇਆ ਧਨ ਰੁਕ ਜਾਏ ਤੇ ਕੋਲ ਜਿਹੜਾ ਸਾਰਾ ਚਲਾ ਜਾਏ ਇਸ ਨੂੰ ਕਹਿੰਦੇ ਨੇ ਆਰਥਿਕ ਮੌਤ ਤੇ ਦਿਵਾਲੀਆ ਹੋ ਗਿਆ ਤੇ ਖਤਮ ਇਹ ਤੇ ਅਰਥ ਦੀ ਦੁਨੀਆ 'ਚ ਖਤਮ ਹੋ ਗਿਆ ਮੌਤ ਹੋ ਗਈ ਇਸ ਦੀ ਕਿੱਥੇ ਆਰਥਿਕ ਅਰਥਵਿਕ ਜੀਵਨ ਇਸ ਦੀ ਆਰਥਿਕ ਮੌਤ ਹੋ ਗਈ ਹੈ ਇਹ ਦਿਵਾਲੀਆ ਹੋ ਗਿਆ ਹੈ ਅਰਥ ਦੀ ਦੁਨੀਆ 'ਚ ਖਤਮ ਹੋ ਗਿਆ ਜਿਵੇਂ ਮਰਦੇ ਨੂੰ ਘਰੋਂ ਕੱਢਣਾ ਪੈਂਦਾ ਹੈ दिवालिया मनुष्य नजरों च गिर जांदा है निर्धन आदर को न दे लाख जतन करे ओ चित न धरे भगत कबीर दिवालिया हो गया बाल बाल कर्ज़ाई हो गया देना इसने सैकडयां दा है लेना किसी को भी नहीं आर्थिक मौत सामाजिक मौत ਬਰਾਦਰੀ ਦੇ ਵਿੱਚ ਬਣੀ ਹੋਈ ਪ੍ਰਤਿਸ਼ਠਾ ਖਤਮ ਹੋ ਗਈ ਕੋਈ ਕਲੰਕ ਲੱਗ ਗਿਆ ਕੋਈ ਦਾਗ ਲੱਗ ਗਿਆ ਜਿਵੇਂ ਮੁਰਦੇ ਦੀ ਗਰਦਨ ਉੱਚੀ ਨਹੀਂ ਆਉਂਦੀ ਸਿਰ ਉਸ ਦਾ ਉੱਚਾ ਨਹੀਂ ਆਉਂਦਾ ਤੇ ਜੇ ਹੁਣ ਅਪਜੱਸ ਹੋ ਗਿਆ ਕੋਈ ਕਲੰਕ ਲੱਗ ਗਿਆ ਤਾਂ ਕਈ ਵਾਰ ਸਿਰ ਉੱਚਾ ਕਰਨਾ ਔਖਾ ਹੋ ਜਾਂਦਾ ਹੈ ਨਹੀਂ ਫਿਰ ਅਰਜ਼ ਕਰਾ ਮੁਰਦੇ ਦਾ ਸਿਰ ਉੱਚਾ ਨਹੀਂ ਹੁੰਦਾ ਗਿਰਦਾ ਡਿੱਗਦਾ ਹੈ آرتھک موت سر بگے گا سماجک موت کوئی کلنک لگ گیا داغ لگ گئے اور برادری بنی ہوئی پرتشتہ ختم ہو گئی سر نیمہ ہو گیا سماجک موت اگاں چلیے تک موت پبلک دا جنتا دا جو سمرتھن مل رہا سر پبلک اپنا سمرتھن واپس لے لے لو ਨਾ ਦੇਵੇ। ਤੋਂ ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਇਸ ਬੰਦੇ ਦੀ ਰਾਜਨੀਤਿਕ ਮੌਤ ਹੋ ਗਈ। ਸਾਰੀ ਦੁਨੀਆ ਦੇ ਹਰ ਮੁਲਕ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਰਾਜਨੀਤਿਕ ਮਿਲਣਗੇ ਜਿਨ੍ਹਾਂ ਦੀ ਰਾਜਨੀਤੀ ਦੇ ਵਿੱਚ ਮੌਤ ਹੋ ਚੁੱਕੀ ਖਤਮ ਹੋ ਗਏ। ਕਿਸੇ ਵਕਤ ਇਹਨਾਂ ਦਾ ਤੋਤੀ ਬੋਲਦਾ ਸੀ। ਅਖਬਾਰਾਂ ਤੇ ਛਾਏ ਹੋਏ ਸਨ, ਟੀਵੀ ਤੇ ਇਹ ਹੀ ਛਾਏ ਹੋਏ ਸਨ, ਰੇਡੀਓ ਵਿੱਚ ਇਹਨਾਂ ਦੀ ਖਬਰਾਂ ਸਨ, ਲੋਕਾਂ ਦੀ ਜ਼ੁਬਾਨ ਤੇ ਇਹਨਾਂ ਦੀ ਚਰਚਾ ਸੀ, ਅੱਜ ਨਹੀਂ। ਅੱਜ ਕੁਝ ਵੀ ਨਹੀਂ ਇੰਡੀਆ ਦੇ ਵਿੱਚ ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਜ਼ਾਰਾਂ ਮਨੁੱਖ ਨੇ ਜੋ ਕਿਸੇ ਵਕਤ ਅਖਬਾਰਾਂ ਤੇ ਛਾਏ ਹੋਏ ਸਨ ਉਹਨਾਂ ਦੀਆਂ ਹੀ ਫੋਟੋਆਂ ਛਪਦੀਆਂ ਸਨ ਟੀਵੀ ਤੇ ਰੇਡੀਓ ਤੇ ਮਨੁੱਖ ਦੀ ਜ਼ਬਾਨ ਤੇ ਚਰਚਾ ਦਾ ਵਿਸ਼ਾ ਉਹੀ ਹੁੰਦੇ ਸਨ ਉਹਨਾਂ ਦੀਆਂ ਹੀ ਗੱਲਾਂ ਹੁੰਦੀਆਂ ਸਨ ਅੱਜ ਨਹੀਂ ਖਤਮ ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਇਸ ਦੀ ਰਾਜਨੀਤਿਕ ਮੌਤ ਹੋ ਚੁੱਕੀ ਹੈ बड़े-बड़े ऊंचे बड़े औदियां ते रहण वाले बड़े प्रतिष्ठित बंदे हैं जिन्ना दा तोती बोलदा सी आज कुछ भी नहीं आज किसी गली च लंग जाना ते शायद किसे नु पता भी ना चले कौन है लेकिन किसी वक्त ऐसा हुंदा सी के कि किसी शहर विच पहुंचना है तो इक महीने पहले लोगां नु पता हुंदा सी ओदा इक बोल सुनण ले लखां मनक पहुंचदे सन आज नहीं राजनैतिक मौ